ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸ਼ੇਰੇ ਪੰਜਾਬ news ਚੈਨਲ। ਨਵੀਆਂ ਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਇਸ ਵੇਲੇ ਦੀ ਇੱਕ ਵੱਡੀ ਖਬਰ ਫਗਵਾੜਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਰਾਤ ਦੇ ਵੇਲੇ ਆਟੋ ਚਾਲਕ ਸਵਾਰੀਆਂ ਛੱਡਣ ਗਿਆ ਸੀ ਤਾਂ ਉਸ ਦੇ ਉੱਤੇ ਗੋਲੀਆਂ ਦੇ ਨਾਲ ਹਮਲਾ ਕਰ ਦਿੱਤਾ। ਦੱਸਦੇ ਹੈ ਕਿ ਤਾਬੜਤੋੜ ਗੋਲੀਆਂ ਚਲਾਈਆਂ ਗਈਆਂ, ਜਿਸ ਦੇ ਵਿੱਚ ਕੁਲਦੀਪ ਨਾ- ਨਾਮਕ ਇੱਕ ਅ, ਆਟੋ ਚਾਲਕ ਜਿਹੜਾ ਆ ਉਹ ਮਰ ਜਾਂਦਾ, ਉਸ ਦੀ ਮੌਤ ਹੋ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਅ, ਰਾਤ ਦੇ ਵੇਲੇ ਸਵਾਰੀਆਂ ਛੱਡਣ ਗਿਆ ਸੀ, ਪਰ ਲੇਕਿਨ ਹਲੇ ਤੱਕ police ਵੱਲੋਂ ਅ, ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਗੋਲੀਆਂ ਚਲਾਉਣ ਵਾਲੇ ਕੌਣ ਸਨ, ਇਸ ਦੀ ਕੀ ਰੰਜਿਸ਼ ਸੀਗੀ, ਇਸ ਦੇ ਬਾਰੇ ਜਿਹੜਾ ਹਜੇ ਕੋਈ ਵੀ police ਵੱਲੋਂ ਖੁਲਾਸਾ ਨਹੀਂ ਕੀਤਾ ਗਿਆ। ਤਾਂ police ਵੱਲੋਂ ਸੀਸੀਟੀਵੀ ਕੈਮਰੇ ਜਿਹੜੇ ਖੰਗਾਲੇ ਜਾ ਰਹੇ ਨੇ ਔਰ ਦਾਅਵਾ ਕੀਤਾ ਜਾ ਰਿਹਾ ਕਿ ਬਹੁਤ ਜਲਦ ਮੁਜਰਮ police ਦੀ ਗ੍ਰਿਫਤ ਦੇ ਵਿੱਚ ਹੋਣਗੇ।
ये है कि ये सवा ऑटो चलाता है, ठीक है जी। ये सवारी लेके गया हुआ था छोड़ने के लिए, छोड़ के उधर से आ रहा था। दस साढ़े दस बजे की बात है, ठीक है जी।
हाँ जी।
दस साढ़े दस पौने ग्यारह बजे की बात है, सवारी छोड़ के आ रहा था, उसको किसी ने गोली मार दिया, ठीक है जी।
पता नहीं चला किसने गोली चलाई?
पता नहीं चला जी। हम लोग जब वहाँ पहुंचे तो कोई नहीं था।
कहाँ पे गोली चली है?
ये सुब अब यही तो हम लोग जब पड़ा हुआ था वहाँ सुविधा के अंदर, जो कॉलोनी नहीं है उधर गली जाती है, बाबा का।
ਬਾਬਾ ਗਦੀਆ ਹੁੰਦਾ।
बाबे का दिया में।
हाँ।
ਹਾਂਜੀ ਹਾਂਜੀ।
हाँ। तो उसको
फिर वहां से हम लोग उसको ले गए सरकारी हॉस्पिटल में।
नाम क्या है उसका?
कुलदीप।
कुलदीप।
हाँ जी।
कितने कितने समय से वो ऑटो चलाता है?
वो दो महीने से चलाता है।
कोई इसकी रं- रंजिश तो नहीं पुरानी, कोई लाग डाट?
नहीं नहीं, कोई लग
ਬੰਦਾ ਤਾਂ ਬਹੁਤ ਵਧੀਆ ਸੀ,
हाँ जी।
किसी से ਦੁਸ਼ਮਣੀ ਨਹੀਂ, ਕੋਈ ਕੁਛ ਨਹੀਂ।
ਬਹੁਤ ਵਧੀਆ ਸੀ।
ਹਾਂ, ਤੇ ਫਿਰ ਮਤਲਬ ਕਿ ਹੁਣ ਉਹ ਮਤਲਬ ਕਿ ਡੈਥ ਕਿੱਦਾਂ ਹੁਣ ਰਾਤੀ ਹੋ ਗਈ?
ਡੈਥ ਦੇਖੋ ਜੀ, ਇੱਥੋਂ ਉਹਨਾਂ ਨੂੰ ਜਲੰਧਰ ਭੇਜਦਾ, ਉੱਥੇ ਅਸੀਂ ਪਹੁੰਚੇ ਆ। ਉੱਥੇ ਕੀ ਨਾਮ ਹੁੰਦਾ ਉਹਦਾ ਜਿਹੜਾ ਰੋੜਨੇ ਵਾਲਾ ਹੁੰਦਾ ਉਹ, ਉੱਥੇ ਰੇੜੀ ਰੇੜੀ ਤੇ ਸੁ- ਲੰਮਾ ਪਾਇਆ ਉਹਨੂੰ।
ਹੂੰ। ਹੂੰ।
ਉਹਨਾਂ ਨੇ ਆਕਸੀਜਨ ਲਾਇਆ, ਆਕਸੀਜਨ ਲਾਤੇ ਲਾਤੇ ਉਹ ਸਮਝ ਲਓ ਕਿ
गोली कहाँ चल लगी उसके?
गोली लगी है, यहाँ कमर पे लगी है, यहाँ जाके।
ते police शिकायत की इस मामले को लेकर?
हाँ, गई थी police.
Police आई थी?
हाँ, आई थी police.
ਸਾਡੇ ਚੈਨਲ Sher E Punjab News channel ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਤਾਂ ਜੋ ਕਿ ਸਮੇਂ-ਸਮੇਂ ਸਿਰ ਤੁਹਾਨੂੰ ਸਾਡੀ ਨੋਟੀਫਿਕੇਸ਼ਨਾਂ ਮਿਲਦੀਆਂ ਰਹਿਣ। ਤਾਂ ਫਿਲਹਾਲ ਮੈਨੂੰ ਦਿਓ ਇਜਾਜ਼ਤ, ਦੇਖਦੇ ਰਹੋ Sher E Punjab News channel.